ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal Kaur Jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਬਣਾਉਂਦੇ ਹਾਂ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ ਆਪਾਂ ਅੱਜ ਬਲੌਗ ਸਟਾਰਟ ਕੀਤਾ, ਬੁਣ ਰਹੇ ਹਾਂਗੇ। ਇੱਕ ਆਪਣਾ ਪੱਲਾ ਇਹ ਹੋਇਆ ਹੋਇਆ ਹੈਗਾ ਤੇ ਅੱਜ ਆਪਾਂ ਭੈਣ ਨੂੰ ਇੱਕ ਬੁਣਤੀ ਦੱਸੀ ਹੈਗੀ। WhatsApp ਤੇ ਫੋਨ ਆਈ ਜਾਂਦੇ ਤੇ ਉਹ ਭੈਣ ਦੇ ਕਹਿੰਦੇ ਅਸੀਂ ਨੇ ਬੁਣਤੀ ਪਾਉਣੀ ਵੀ ਕੋਈ ਬੁਣਤੀ ਦੱਸ ਦਿਓ। ਉਹਨਾਂ ਨੇ ਫਿਰ ਫੋਟੋ ਭੇਜੀ ਤੀ ਸਾਨੂੰ, ਆਪਾਂ ਉਹਨਾਂ ਨੂੰ ਬੁਣਤੀ ਪਾਉਣੀ ਸਿਖਾ ਤੀ। ਪਤਾ ਨਹੀਂ ਆ ਗਈ ਭੈਣ ਨੂੰ, ਪਤਾ ਨਹੀਂ ਆਈ ਨਹੀਂ ਹੈਗੀ। ਹੁਣ ਦੱਸਤੀ ਤੇ ਆਪਾਂ ਨੇ ਦੋ ਵਾਰੀ ਵੀਡੀਓ ਬਣਾ ਕੇ ਭੇਜਤੀ ਉਹਨਾਂ ਨੂੰ। ਇਹ ਦੋ ਬੁਣਤੀਆਂ ਨੇ, ਇੱਕ ਉਰੇ ਹੈਗੀ, ਇਹ ਤਾਂ ਆਹ ਬੁਣਤੀ ਤਾਂ ਜਿਹੜੀ ਗਰੀਨ ਜਾਕਟ 'ਚ ਪਾਈ ਹੋਈ ਮੇਰੀ ਉਹ ਹੈਗੀ। ਆਹ ਉਹਨੇ ਭੈਣ ਨੇ ਭੇਜੀ ਤੀ, ਕਹਿੰਦੇ ਅਸੀਂ ਨੇ ਪਾ ਲੈਨੇ ਦੇੜ ਲੈਨੇ ਆ, ਤੇ ਕਹਿੰਦੇ ਸੱਤ ਬੁਣਤੀ ਬਣੀ ਨਹੀਂ ਹੈਗੀ, ਆਪਾਂ ਨੇ ਬਣਾ ਕੇ ਉਹਨੂੰ ਭੇਜਤੀ। ਹੁਣ ਫੋਨ ਲਾਇਆ ਤੇ ਉਹ ਭੈਣ ਨੂੰ ਚੱਕਿਆ ਨਹੀਂ ਹੈਗਾ, ਪਤਾ ਨਹੀਂ ਤਾਂ ਬੀਜੀ ਨੇ ਕਿਤੇ। ਮੈਂ ਪੁੱਛਦੇ ਆਂਗੇ ਵੀ ਆ ਗਈ ਭੈਣ ਨੂੰ ਬੁਣਤੀ। ਜੇ ਕਿਸੇ ਵੀ ਭੈਣ ਨੇ ਹਨਾ ਕੋਈ ਬੁਣਤੀ ਪੁੱਛਣੀ ਹੋਵੇ ਤਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋਗੇ, ਆਪਾਂ ਤੁਹਾਨੂੰ ਬੁਣਤੀ ਦੱਸ ਦਾਂਗੇ WhatsApp ਤੇ। ਆਪਾਂ ਹੌਲੀ ਹੌਲੀ ਫਿਰ ਆਪਾਂ ਚੈਨਲ ਬਣਾ ਲਾਂਗੇ ਬੁਣਤੀਆਂ ਵਾਲਾ ਅੱਡ, ਜਾਕਟਾਂ ਵਾਲਾ। ਆਪਾਂ ਫਿਰ ਉਹ 'ਤੇ ਬੁਣਤੀਆਂ ਵੀ ਪਾ ਦਿਆ ਕਰਾਂਗੇ, ਨਾਲ ਜਾਕਟਾਂ ਪਾਇਆ ਕਰਾਂਗੇ ਜਿਹੜੀਆਂ ਬੁਣੀਆਂ ਹੋਈਆਂ ਹੋਣਗੀਆਂ। ਜੇ ਕਿਸੇ ਭੈਣ ਨੂੰ ਲੋੜ, ਆਪਾਂ ਕਰਸਾਹ 'ਚ ਵੀ ਨਹੀਂ ਕੰਮ ਬੰਦ ਕਰਦੇ ਹੈਗਾ, ਆਪਾਂ ਕੰਮ ਆਪਣਾ ਚਲਾਈ ਰੱਖਣਾ। ਕਰਸਾਹ 'ਚ ਵਧੀਆ ਬੁਣ ਕੇ ਰੱਖ ਲਾਂਗੇ। ਪ੍ਰੀਤਪਾਲ ਕਹਿੰਦੀ ਆ ਅੱਜ ਆਪਦੀ ਮਾਮੀ ਜੀ ਨੂੰ, ਕਹਿੰਦੀ ਮਾਮੀ ਜੀ, ਕਹਿੰਦੇ ਅੱਜ ਆਪਾਂ ਚੱਲੀਏ, ਕਹਿੰਦੀ ਲੁਧਿਆਣੇ, ਕਹਿੰਦੀ ਆਪਾਂ ਲਿਆਉਣਗੇ ਪਸਮ, ਕਹਿੰਦੀ ਮੇਰੀ ਮੰਮੀ ਨਹੀਂ ਜਾਂਦੀ ਹਜੇ, ਕਹਿੰਦੀ ਆਪਾਂ ਸਵੇਰੇ ਟ੍ਰੇਨ ਚੜ੍ਹ ਦਿਆਂਗੇ ਇਕੱਠੀ ਪਸਮ ਦੇਖ ਦਿਆਂਗੇ, ਸੁਨਾਮ ਤੇ ਲੈ ਲਾਂਗੇ, ਵਧੀਆ ਮਿਲ ਜਾਂਦੀ ਸੁਨਾਮ। ਥੋੜ੍ਹੀ ਜਿਹੀ ਮਹਿੰਗੀ ਤਾਂ ਪੈ ਜਾਂਦੀ ਆ ਪਰ ਚੀਜ਼ ਵਧੀਆ ਹੁੰਦੀ ਹੈਗੀ। ਫਿਰ ਉਹ 'ਤੇ ਬੂਰ ਬਾਰ ਜਿਹਾ ਨਹੀਂ ਆਉਂਦਾ ਹੈਗਾ, ਪਸਮ ਵਧੀਆ ਹੁੰਦੀ ਆ। ਲੁਧਿਆਣੇ ਵੀ ਕਈ ਤਰ੍ਹਾਂ ਦੀ ਪਸਮ ਹੈਗੀ, ਮਹਿੰਗੀ ਸਸਤੀ ਸਾਰੀ ਹੈਗੀ। ਜਿਹੜੀ ਵਧੀਆ ਪਸਮ ਹੁੰਦੀ ਹੈ ਲੁਧਿਆਣੇ ਵੀ ਉਨੀ ਰੇਟ ਪੈ ਜਾਂਦਾ, ਥੋੜ੍ਹਾ ਮੋਟਾ ਫਰਕ ਭਾਵੇਂ ਹੋਵੇ, ਨਹੀਂ ਉਹੀ ਰੇਟ ਪੈ ਜਾਂਦੀ ਹੈਗੀ। ਆਪਾਂ ਕੁਛ ਲੱਸਿਆਂ ਵਾਲੀ ਲਿਆਵਾਂਗੇ, ਕੁਛ ਉਹਦੇ ਵਾਲੀ ਗੋਲਿਆਂ ਵਾਲੀ, ਤਿੰਨ ਪਲਾਈ ਵੀ ਲਿਆਵਾਂਗੇ। ਤਿੰਨ ਪਲਾਈ ਦੇ ਵੱਧ ਵਧੀਆ ਉਹ ਲੱਗਦੇ ਨੇ, ਨਾ ਨਿੱਘੀ ਹੁੰਦੀ ਹੈਗੀ ਤਿੰਨ ਪਲਾਈ ਵਾਲੀ। ਤੇ ਕੀ ਵੀ ਅੱਜ ਪ੍ਰੀਤਪਾਲ ਨੇ ਫੇਰ ਨਹੀਂ ਮੈਨੂੰ ਆਹ ਛਾਪ ਕੇ ਦਿੱਤਾ, ਮੈਂ ਤੇ ਫੁੱਲ ਜਿਹਾ ਬਣਾ ਲੈਂਦੀ ਇਹਨਾਂ ਤੇ ਸਾਰੇ ਉਹ ਬਣਾ ਕੇ ਦੀ ਮੈਨੂੰ ਆਪਣੇ ਹਿਸਾਬ ਦੇ ਨਾਲ ਉਹ ਹੋ ਜਾਊਗਾ। ਇੱਥੋਂ ਆ ਇੱਥੇ ਆ ਜਾਊਗਾ ਵਿਚਾਲਾ, ਇੱਕ ਫੁੱਲ ਇੱਥੇ ਆ ਜਾਊ, ਦੋ ਇੱਥੇ ਆ ਜਾਣਗੇ, ਇੱਥੇ ਪੱਤੀ ਆ ਜਾਊ, ਦੋ ਫਿਰ ਇੱਧਰ ਆ ਜਾਣਗੇ, ਇੱਥੇ ਪੱਤੀ ਆ ਜਾਊ। ਇੰਨੇ ਇੰਨੀ ਐਂ ਪਊਗੀ ਇੱਥੇ ਤੱਕ, ਇੱਥੇ ਤੱਕ ਕਢਾਈ ਹੋਊਗੀ। ਤਿੰਨ ਫੁੱਲ ਉਰੇ ਪੈਣਗੇ, ਦੋ ਇੱਥੇ ਪੈਣਗੇ, ਦੋ ਫਿਰ ਉੱਪਰ ਪੈਣਗੇ। ਚਲੋ ਜੀ ਆਪਾਂ ਨਾ ਤੁਹਾਨੂੰ ਦਿਖਾਉਣੇ ਹੈਗੇ ਅੱਜ ਕੋਠੀ। ਕੋਠੀ ਵੀ ਕਈ ਭੈਣ ਦੇ ਕਮੈਂਟ ਆਏ ਤੇ ਵੀ ਕੋਠੀ ਤੁਸੀਂ ਵਿੱਚੋਂ ਦਿਖਾਓ ਵੀ ਕਿਸ ਤਰ੍ਹਾਂ ਦੀ ਆ। ਆਪਾਂ ਤੁਹਾਨੂੰ ਕੋਠੀ ਦਿਖਾਉਂਦੇ ਆ। ਆਪਾਂ ਹੁਣ ਚੱਲਦੇ ਹਾਂ ਜੀ ਕੋਠੀ।
ਕੰਡੇ ਨੇ।
ਆਪਾਂ ਤੁਹਾਨੂੰ ਕੋਠੀ ਦਿਖਾਉਣੇ ਹੈਗੇ, ਕੋਠੀ ਦਾ ਗੇਟ ਖੁੱਲ ਗਿਆ। ਸਾਗ ਤੋੜਦੀ ਆ, ਸਾਗ ਬਣਾਏਂਗੀ? ਕਿੰਨੇ ਸਾਲਾਂ ਬਾਅਦ ਗੇਟ ਖੁੱਲਿਆ ਹੈਗਾ, ਜਰ ਲੱਗੀ ਪਈ ਹੈਗੀ। ਕਿੰਨੀ ਸੋਹਣੀ ਹੋ ਗਈ ਸਾਫ ਸਾਫ ਹਨਾ। ਪਹਿਲਾਂ ਦਰਖਤ ਨਾਲ ਲੁਕੀ ਪਈ ਸੀ, ਦਿਸਦੀ ਨਹੀਂ ਸੀ। ਮੰਜਾ ਡਾਹ ਕੇ ਬਹਿ ਗਈ ਉੱਥੇ, ਤੂੰ ਹੀ ਲਾ ਲਿਆ ਕਰੋ। ਪਰ ਹੁਣ ਤਾਂ ਠੰਡ ਗਈ। ਉਹ ਇੱਕ ਉਹ ਇੱਕ ਦੋ ਟੋਏ ਜਿਹੇ ਰਹਿ ਗਏ ਹੈ। ਅੱਛਾ, ਬੜਾ ਹੀ ਵਧੀਆ ਹੋ ਗਿਆ, ਖੁੱਲਾ ਜਿਹਾ ਥਾਂ ਹੋ ਗਿਆ ਹਨਾ। ਨਹੀਂ ਦਰਖਤਾਂ ਨੇ ਜਮੀ ਪੱਟੀ ਮੇਰ ਕਰ ਦਿੱਤੀ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਅੰਦਰ। ਗਰਮੀ ਤੇ ਤੁਹਾਨੂੰ ਨਾ ਇੰਨੀ ਸੋਹਣੀ ਹਵਾ ਆਉਂਦੀ ਹੈਗੀ ਇੱਧਰ, ਠੰਡੀ ਠੰਡੀ ਹਵਾ ਆਉਂਦੀ ਹੈ। ਗਰਮੀ 'ਚ ਤਾਂ ਇੱਥੇ ਹੀ ਵਧੀਆ ਐਂ ਲੱਗਦਾ ਸੀ, ਇੱਥੇ ਮੰਜਾ ਡਾਹ ਕੇ ਬੈਠ ਗਏ। ਇੱਕ ਕਮਰਾ ਇੱਧਰ ਆ ਗਿਆ, ਪਾਥੀਆਂ ਪੂਥੀਆਂ ਪਈਆਂ ਨੇ। ਆ ਵੀ ਕਹਿੰਦੇ ਆ ਸੱਤੀ ਨੂੰ ਵੀ ਕੱਲ ਨੂੰ ਜਦੋਂ ਟਾਈਮ ਲੱਗਿਆ ਨਾ, ਸਾਰੇ ਕੋਠੀ 'ਚ ਮਾਂਜਾ ਮਾਰਦੇ, ਤੇਰਾ ਸਾਫ਼ ਹੋ ਜੂਗੀ ਪਾਥੀ ਪੂਥੀ ਚੱਕ ਕੇ। ਸਾਰੀ ਕੋਠੀ ਨੂੰ ਸਮਰਾਵਾਂਗੇ ਕੱਲ ਨੂੰ ਸੱਤੀ ਤੋਂ।
ਇੱਧਰ ਆ ਗਿਆ ਸਟੋਰ ਤੇ ਜਿੰਦਾ ਲੱਗਿਆ ਪਿਆ।
ਖਾਲੀ ਹੈ ਤਾਂ ਕੁਛ ਨਹੀਂ ਹੈਗਾ ਇੱਥੇ।
ਪਹਿਲਾਂ ਹੁੰਦਾ ਸੀ, ਹੁਣ ਤਾਂ ਲੈ ਗਏ ਸੀਗੇ।
ਹੂੰ
ਆਹ ਰਸੋਈ ਆ ਗਈ।
ਖੁੱਲੀ ਆ ਪੂਰੀ।
ਹੁਣ ਤਾਂ ਖਰਾਬ ਵਾਲੀ ਹੋ ਰਹੀ ਹੈ। ਛੱਤੇ ਕਿੰਨੇ ਲੱਗੇ ਹੋਏ ਨੇ।
ਫਿਰ ਕਿੰਨਾ ਨੇ ਤਾਂ ਪਾ ਦਿੱਤੇ ਨੇ ਪਰਿੰਦਾਂ ਦੇ ਛੱਤ ਤੇ, ਫਿਰ ਆਹੀ ਹੋ ਜਾਂਦਾ ਜਦੋਂ ਸਾਫ਼ ਨਾ ਹੋਵੇ। ਇੱਕ ਕਮਰਾ ਇੱਧਰ ਆ ਗਿਆ। ਕੋਠੀ ਤਾਂ ਬੜਾ ਹੀ ਸੋਹਣੀ ਸੀ।
ਆਪਣੇ ਚਾਚੇ ਦੀ ਵੀ ਡੈਥ ਉੱਨੀ ਜਨਵਰੀ ਨੂੰ ਹੋਈ ਸੀ, ਜਿੱਦਾਂ ਸਾਡਾ ਜਨਮ ਦਿਨ ਸੀ, ਅਠਾਰਾਂ ਚ ਹੋ ਗਈ ਸੀ, ਅਠਾਰਾਂ ਉੱਨੀ ਜਨਵਰੀ ਨੂੰ। ਮੈਂ ਤਾਂ ਬਿਨਾਂ ਜਮਾ ਨਹੀਂ ਉਹ ਰਹਿੰਦਾ ਹੈਗੇ, ਤੇੜ ਪੂੜ ਪਏ ਹੈਗੇ। ਇੱਧਰ ਕੀ ਕੁਛ ਬਾਤ
ਇੱਧਰ ਤਾਂ ਬਾਥਰੂਮ ਸੀ।
ਸਾਰਾ ਖਰਾਬ ਹੀ ਸੀ। ਇੱਕ ਕਮਰਾ ਇੱਧਰ ਆ ਗਿਆ। ਇੰਨੀ ਸੋਹਣੀ ਕੋਠੀ ਪਾਈ ਹੋਈ ਸੀ ਨਾ, ਖੁੱਲੀ ਡੁੱਲੀ ਆ, ਪੂਰੇ ਕਮਰੇ ਵਧੀਆ ਨੇ। ਇੰਨੇ ਨਾਲ ਇੰਨੀ ਸੋਹਣੀ ਲੱਗਣ ਲੱਗ ਗਈ, ਸਾਫ਼ ਜਿਹੇ ਹੋ ਗਈ ਦਰਖਤ ਪੱਟੇ। ਟੂਟੀਆਂ ਦੀ ਸਾਰੇ ਕਿਤੇ ਫਿਟਿੰਗ ਹੋਈ ਹੋਈ ਹੈ, ਇੱਕ ਟੂਟੀ ਆ ਲੱਗੀ ਹੋਈ ਉਰੇ। ਇੱਧਰ ਮਤਲਬ ਚੁੱਲ੍ਹੇ ਦਾ ਉਹ ਕਰਿਆ ਹੋਇਆ ਹੋਊਗਾ।
ਆਹ ਦੇਖੋ, ਉਹ ਜਾ ਰਿਹਾ ਇੱਕ ਪੈਪ।
ਹੂੰ
ਉਹਦੇ ਹੇਠਾਂ।
ਇਹ ਇੱਧਰ ਆਉਂਦਾ ਪਾਈਪ, ਇੱਥੇ ਜਿਹੜਾ ਉਹ ਪਾਈਪ ਆ ਉੱਪਰੋਂ ਇੱਧਰ ਨੂੰ ਆਉਂਦਾ, ਇੱਥੇ ਟੂਟੀ ਆ। ਲੱਕੀ ਨੂੰ ਜਗ੍ਹਾ ਖੁੱਲੀ ਮਿਲ ਗਈ ਕਰਨਾ ਨੂੰ।
ਬਸ ਇੱਕ ਉੱਪਰ ਕਮਰਾ ਚੁਬਾਰਾ ਬਣਿਆ ਹੋਇਆ ਹੈਗਾ, ਉਦੋਂ ਉੱਪਰ ਟੈਂਕੀ ਹੈਗੀ ਸਭ ਤੋਂ।
ਹੂੰ ਇੱਧਰ ਵੀ ਬਾਥਰੂਮ ਬਾਰੇ ਬਣਾ ਹੋਇਆ ਇੱਕ।
ਇੱਕ ਬਾਥਰੂਮ ਬਾਹਰ ਹੀ ਸੀ।
ਕੰਧਾ ਦੇਖ, ਕੰਧੇ ਕੀ ਸਾਹ ਕਰੇ ਤੇ ਡੜੀ
ਹੂੰ।
ਆ ਤਾਂ ਹਿਲਦਾ ਵੀ ਨਹੀਂ ਹੈਗਾ,
ਇਹ ਤਾਂ ਮੈਨੂੰ ਲੱਗਦਾ ਤੋੜਿਆ ਹੀ ਹੋਇਆ ਹੋਣਾ ਜਿੰਦਾ ਕਿ।
ਜਿੰਦਾ ਤੋੜਿਆ ਤੇ ਇਹ ਬਾਹਰੇ ਤੂੰ ਹੀ ਲਾਈ ਹੋਈ ਅੱਜ,
ਹੂੰ।
ਦੇਖੀ ਨਹੀਂ ਹੈਗੀ ਅੱਜ। ਗੋਹਾ ਉਹਦੇ ਸਿੰਬਰ ਕੇ ਬਾਹਰੋਂ ਮੈਂ ਢੇਰੀਆਂ ਲਾਇਆ ਸੀ। ਕੋਠੀ ਦੀ ਪੂਰੀ ਸਾਫ਼ ਸਫਾਈ ਹੋ ਗਈ ਜੀ, ਸਾਰਾ ਸਿੰਬਰ ਤਾਂ ਵਿੱਚੋਂ ਕਮਰੇ ਰਹਿੰਦੇ ਨੇ ਹਜੇ ਸਿੰਬਰਨਾ, ਉਹ ਕੱਲ੍ਹ ਨੂੰ ਦੇਖਦੇ ਨੇ, ਕੱਲ੍ਹ ਨੂੰ ਸਮਰਾ ਦਾਂਗੇ। ਤੇ ਬਾਹਰੋਂ ਸਾਰੇ ਦਰਖਤ ਪੱਟ ਕੇ ਪੂਰੀ ਸਾਫ਼ ਹੋ ਗਈ, ਵਧੀਆ ਹੋ ਗਈ। ਤੇ ਨਾਲ ਤਾਂ ਆਪ ਵੀ ਬੈਠਿਆ ਜਾਇਆ ਕਰੂਗਾ ਨਾ, ਜਵਾਕ ਵੀ ਹਨਾ ਖੇਡਦੇ ਰਹਿੰਦੇ ਨੇ ਸਾਰਾ ਦਿਨ, ਉਹ ਖੇਡਿਆ ਕਰਨਗੇ। ਸੱਤੀ ਕਹਿੰਦਾ ਮੈਂ ਉੱਥੇ ਕਹਿੰਦਾ ਪਿੰਡ ਵਾਲੀ ਸੜਕ ਤੇ ਖੜ੍ਹ ਕੇ ਦੇਖੀ ਸੀ, ਕਹਿੰਦਾ ਪੂਰੀ ਇੰਨੀ ਸੋਹਣੀ ਲੱਗਦੀ ਹੈ ਕਹਿੰਦਾ ਕੋਠੀ, ਕਹਿੰਦਾ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਇੱਥੇ ਕੋਠੀ ਹੈਗੀ, ਦਰਖਤਾਂ ਕਰਕੇ ਦਰਖਤ ਬਾਹਲੇ ਵੱਡੇ ਵੱਡੇ ਹੋਏ ਪਏ ਤੇ ਕਿੱਕਰਾਂ ਤੇ ਡੇਕਾਂ ਜਿਹੀਆਂ ਤੇ ਸਾਰੇ ਅੱਜ ਉਹ ਚੱਕ ਕੇ ਲੈ ਗਏ ਲੱਕੜ ਡੋਲਾ ਆਪਦਾ, ਜਿਹੜੇ ਉਹ ਤੇ ਮੋਟੀ ਮੋਟੀਆਂ ਲੱਕੜਾਂ ਜਿਹੀਆਂ ਕੁਛ। ਇੱਕ ਟਰਾਲੀ ਕੱਲ੍ਹ ਭਰ ਕੇ ਲੈ ਗਏ ਤੇ ਇੱਕ ਇੱਕ ਖੜਾ ਤੀ ਤੀ ਭਰ ਕੇ, ਬਾਕੀ ਜਿਨ੍ਹਾਂ ਨੇ ਰੇਹੜੀ ਨਾਲ ਢੋਈਆਂ ਨੇ ਮਤਲਬ ਦਾ ਇੱਕ ਟਰਾਲੀ ਸਵੇਰੇ ਲਾਹੇ ਤੇ। ਚਲੋ ਜੀ, ਆਪਾਂ ਕਰਦੇ ਬਲੌਗ the and. Blog ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।